ਹਾਂਜੀ ਦੋਸਤੋ, inova ਗੱਡੀ ਹੈਗੀ ਆਪਣੇ ਕੋਲੇ, ਵਿਕਾਊ ਹੈਗੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਬਾਕੀ ਆਪਾਂ ਤੁਹਾਨੂੰ ਵਿੱਚੋਂ ਦਿਖਾਉਣੇ ਆਗੇ ਗੱਡੀ।
ਧੌਲਾ ਸ਼ਹਿਰ ਆ।
LCD ਆ ਜਿਹੜੀ ਲੱਗੀ ਪਈ ਆ। ਪਾਸਿੰਗ ਕਿੱਥੇ ਤੱਕ ਪਈ ਆ ਬਾਈ?
26 ਤੱਕ ਜੀ।
26 ਤੱਕ ਬਾਈ ਕਹਿੰਦਾ ਪਾਸਿੰਗ ਆ ਗੱਡੀ ਦੀ।
full Ac ਆ।
ਫੁੱਲ ਗੱਡੀ Ac ਹੈਗੀ। ਤੇ ਨੰਬਰ ਕਿੱਥੋਂ ਦਾ?
ਸੰਗਰੂਰ ਦਾ।
ਸੰਗਰੂਰ ਦਾ ਨੰਬਰ ਆ। ਤੁਸੀਂ ਵਿੱਚੋਂ ਗੱਡੀ ਦੇਖ ਸਕਦੇ ਹੋ। ਕਿੰਨੇ ਮਾਡਲ ਕਹੀ ਆ ਬਾਈ?
6 ਮਾਡਲ।
6 ਮਾਡਲ ਗੱਡੀ ਹੈਗੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੁਹਾਨੂੰ ਅੱਗੋਂ ਪਿੱਛੋਂ ਆ ਗੱਡੀ ਜਿਹੜੀ ਦਿਖਾ ਦਿੰਨੇ ਹੋਗੇ। ਤੇ ਬਾਈ ਨੇ ਵੇਚਣੀ ਆ। ਬਾਈ ਤੋਂ ਆਪਾਂ ਮੁੱਲ ਪੁੱਛਦੇ ਆਂਗੇ ਕੀ ਮੁੱਲ ਕਰਦਾਗਾ। ਕਿੰਨੀ ਡਿਮਾਂਡ ਆ ਬਾਈ?
ਵੀਰੇ, ਡਿਮਾਂਡ ਇਹਦੀ ਹੈਗੀ 170 ਦੀ।
ਮਾਣ ਤਾਣ ਹੋ ਜੂ?
ਮਾਨਦਾਨ 5-7 ਹਜ਼ਾਰ ਰੁਪਇਆ ਘੱਟ ਸਕਦਾ, ਪੂਰਾ ਪੂਰਾ ਰੇਟ ਹੀ ਦੱਸਿਆ।
ਅੱਛਾ, ਬਾਈ ਕਹਿੰਦਾ 170 ਆ ਡਿਮਾਂਡ ਕਰ ਦਿਆਂਗੇ, ਮਾਣ ਤਾਣ ਆ ਜਿਹੜਾ ਮੌਕੇ ਤੇ ਹੋ ਜੂਗਾ ਤੇ 5-7 ਹਜ਼ਾਰ ਰੁਪਿਆ।
ਪਹਿਲਾਂ ਗੱਡੀ ਦੇਖੋ, ਚਲਾ ਕੇ ਦੇਖੋ, ਏਸੀ ਚਲਾ ਕੇ ਦੇਖੋ,
ਬਾਈ ਕਹਿੰਦਾ ਗੱਡੀ ਆਪਦੀ ਤਸੱਲੀ ਕਰਕੇ ਦੇਖੋ, ਤੁਹਾਨੂੰ ਵਿੱਚੋਂ ਫੇਰ ਦਿਖਾਉਣਾ।
ਏਸੀ ਚਲਾ ਕੇ ਦੇਖੋ।
full Ac ਹੈਗੀ, ਸਾਰਾ ਕੁਝ ਕੰਪਲੀਟ ਹੈਗਾ। ਸਕਰੀਨ ਆ ਵਿੱਚ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਹੈਗੀ। 170 ਬਾਈ ਨੇ ਮੁੱਲ ਕਰਿਆਗਾ ਤੇ ਮਾਣ ਤਾਣ ਆ ਜਿਹੜਾ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਪਾ ਦਾਂਗੇ। ਜੇ ਕਿਸੇ ਦੇ ਲੋਟ ਆਉਂਦੀ ਆ, ਹਿਸਾਬ ਚ ਆਉਂਦੀ ਆ ਗੱਡੀ, ਤਾਂ ਬਾਈ ਨਾਲ ਕੰਟੈਕਟ ਕਰ ਸਕਦਾ।